ਵੀ ਇਹ ਜਿਹੜੇ ਬੀਜੇਪੀ ਵਾਲੇ ਆ, ਇਹ ਸਾਡੇ ਪਿੰਡਾਂ 'ਚ ਨਾ ਵੜਨ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਜੇ ਆਉਂਦੇ ਆ, ਸਾਡੇ ਸਵਾਲਾਂ ਦਾ ਜਵਾਬ ਦਿਓ। ਜੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਸਹੀ ਦਿੰਦੇ ਜੇ ਤੇ ਅਸੀਂ ਠੀਕ ਆ, ਨਹੀਂ ਤਾਂ ਅਸੀਂ ਤੁਹਾਡਾ ਵਿਰੋਧ ਕਰਾਂਗੇ, ਅਸੀਂ ਵੋਟਾਂ ਨਹੀਂ ਪੈਣ ਦੇਵਾਂਗੇ।
ਬੇਨਤੀ ਕਰ ਰਹੇ ਹਾਂ ਵੀ ਭਾਜਪਾ ਨੂੰ ਬਿਲਕੁਲ ਵੋਟਾਂ ਨਾ ਪਾਓ, ਕਿਉਂਕਿ ਜੇ ਭਾਜਪਾ ਆ ਗਈ ਇਹਨੇ ਸਾਡਾ ਬਹੁਤ ਨੁਕਸਾਨ ਕਰਨਾ। ਅੱਗੇ ਵੀ ਸਾਡੇ ਸਾਢੇ ਸੱਤ ਸੌ ਕਿਸਾਨ ਦਿੱਲੀ ਅੰਦੋਲਨ 'ਚ ਸ਼ਹੀਦ ਕਰਤਾ ਸੀ ਤੇ ਹੁਣ ਸਾਡੇ ਜਿਹੜੇ ਕਿਸਾਨ ਆ ਫਿਰ ਦਿੱਲੀ ਨੂੰ ਜਾ ਰਹੇ ਸੀ, ਜਿਹਦੇ ਜਿਹੜਾ ਸ਼ਾਂਤਮਈ ਢੰਗ ਨਾਲ ਜਾ ਰਹੇ ਸੀ, ਜਿਨ੍ਹਾਂ ਨੂੰ ਇਹਨਾਂ ਨੇ ਰਸਤੇ ਵਿੱਚ ਰੋਕ ਕੇ ਸਾਡਾ ਇੱਕ ਸ਼ੁਭਕਰਨ ਵੀਰ ਨੂੰ ਉੱਥੇ ਸ਼ਹੀਦ ਕੀਤਾ।
ਜਿਹੜਾ ਕਿ ਲੋਕਤੰਤਰ ਅਧਿਕਾਰ ਆ ਸਾਡਾ ਸੜਕ ਤੋਂ ਲੰਘਣਾ, ਪਰ ਉਹਨਾਂ ਸੜਕਾਂ ਵੀ ਜਿਹੜੀਆਂ ਨੇ ਉੱਥੇ ਬੰਦ ਕਰਤੀਆਂ ਨੇ, ਕੰਕਰੀਟ ਪਾ ਪਾ ਕੇ ਲਾਤੇ ਆ, ਉਹ ਸਵਾਲ ਆ। ਐਮਐਸਪੀ ਕਿਉਂ ਨਹੀਂ ਦਿੱਤੀ, ਉਹ ਸਵਾਲ ਆ। ਲਖੀਮਪੁਰ ਖੀਰੀ ਵਾਲਾ ਜਿਹੜਾ ਅਹ, ਗੱਡੀ ਥੱਲੇ ਕੁਚਲ ਕੇ ਮਾਰੇ, ਉਹ ਸਵਾਲ ਆ। ਬਾਕੀ ਹੋਰ ਇਦਾਂ ਹੀ ਅੱਠ ਨੌ ਦਸ ਸਵਾਲ ਨੇ ਜਿਹੜੇ ਬੀਜੇਪੀ ਨੂੰ ਪੁੱਛੇ ਜਾਣਗੇ।
ਅੱਜ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਸਾਰੇ ਜਥੇਬੰਦੀਆਂ ਇਕੱਠੇ ਹੋ ਕੇ BATALA ਸ਼ਹਿਰ 'ਚ ਮਾਰਚ ਕਰ ਰਹੇ ਆ, ਟਰੈਕਟਰ ਮਾਰਚ। ਕਿਉਂ ਜੋ ਜੇ ਬੀਜੇਪੀ ਸਰਕਾਰ ਨੇ ਸਾਡੇ ਕਿਸਾਨਾਂ ਨੂੰ ਦੁੱਖ ਦਿੱਤਾ, ਕੋਈ ਮੰਗ ਨਹੀਂ ਮੰਗੀ, ਕੋਈ ਕੁਛ ਨਹੀਂ ਕੀਤਾ, ਹੁਣ ਇਹ ਵੋਟਾਂ ਲੈਣ ਆ ਗਏ ਆ। ਸੋ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਇਹ ਜਿਹੜੇ ਬੀਜੇਪੀ ਵਾਲੇ ਆ, ਇਹ ਸਾਡੇ ਪਿੰਡਾਂ 'ਚ ਨਾ ਵੜਨ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਜੇ ਆਉਂਦੇ ਆ, ਸਾਡੇ ਸਵਾਲਾਂ ਦਾ ਜਵਾਬ ਦਿਓ। ਜੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਸਹੀ ਦਿੰਦੇ ਜੇ ਤੇ ਅਸੀਂ ਠੀਕ ਆ, ਨਹੀਂ ਤਾਂ ਅਸੀਂ ਤੁਹਾਡਾ ਵਿਰੋਧ ਕਰਾਂਗੇ, ਅਸੀਂ ਵੋਟਾਂ ਨਹੀਂ ਪੈਣ ਦੇਵਾਂਗੇ।
ਕਿਵੇਂ ਅੱਜ ਲੱਗਦਾ, ਅੱਜ ਹਾਲਾਤ ਕੀ ਬਣ ਗਏ ਕਿ ਟਰੈਕਟਰ ਹੀ ਸੜਕਾਂ ਤੇ ਚਾੜਨੇ ਪੈ ਗਏ?
ਕਿਉਂਕਿ ਜੇ ਜਿਹੜਾ ਟਰੈਕਟਰ ਆ ਉਹ ਸਾਡਾ ਕਿਸਾਨ ਦਾ ਪੁੱਤਰ ਵਾ, ਇਹ ਕਰਕੇ ਅਸੀਂ ਅੱਜ ਭਾਜਪਾ ਦੇ ਵਿਰੋਧ ਵਿੱਚ, ਕਿਉਂਕਿ ਇਹਨਾਂ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਉਹ ਵਾਅਦੇ ਤੋਂ ਮੁਕਰ ਕੇ, ਇਹ ਕਰਕੇ ਆਪਾਂ ਹਜ਼ਾਰਾਂ ਟਰੈਕਟਰ ਲੈ ਕੇ ਅੱਜ ਜਿਹੜੇ ਸ਼ਹਿਰਾਂ ਵਿੱਚ ਆ ਉਹ ਮਾਰਚ ਕਰ ਰਹੇ ਆ ਤੇ ਬੇਨਤੀ ਕਰ ਰਹੇ ਆ ਵੀ ਭਾਜਪਾ ਨੂੰ ਬਿਲਕੁਲ ਵੋਟਾਂ ਨਾ ਪਾਓ, ਕਿਉਂਕਿ ਜੇ ਭਾਜਪਾ ਆ ਗਈ ਇਹਨੇ ਸਾਡਾ ਬਹੁਤ ਨੁਕਸਾਨ ਕਰਨਾ। ਅੱਗੇ ਵੀ ਸਾਡੇ ਸਾਢੇ ਸੱਤ ਸੌ ਕਿਸਾਨ ਦਿੱਲੀ ਅੰਦੋਲਨ 'ਚ ਸ਼ਹੀਦ ਕਰਤਾ ਸੀ ਤੇ ਹੁਣ ਸਾਡੇ ਜਿਹੜੇ ਕਿਸਾਨ ਆ ਫਿਰ ਦਿੱਲੀ ਨੂੰ ਜਾ ਰਹੇ ਸੀ, ਜਿਹਦੇ ਜਿਹੜਾ ਸ਼ਾਂਤਮਈ ਢੰਗ ਨਾਲ ਜਾ ਰਹੇ ਸੀ, ਜਿਨ੍ਹਾਂ ਨੂੰ ਇਹਨਾਂ ਨੇ ਰਸਤੇ ਵਿੱਚ ਰੋਕ ਕੇ ਸਾਡਾ ਇੱਕ ਸ਼ੁਭਕਰਨ ਵੀਰ ਨੂੰ ਉੱਥੇ ਸ਼ਹੀਦ ਕੀਤਾ। ਜੇ ਕਹਿੰਦੇ ਦਿੱਲੀ ਸਾਡੀ ਆ ਤੇ ਪਿੰਡ ਤੇ ਸ਼ਹਿਰ ਸਾਡੇ ਆ, ਇਹਨਾਂ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਤਾਂ ਆਪਾਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ।
ਅੱਜ ਕਿੰਨੀ ਗਿਣਤੀ ਦੇ ਵਿੱਚ ਟਰੈਕਟਰ?
ਇਹ ਹਜ਼ਾਰਾਂ ਹੀ ਟਰੈਕਟਰ ਵਾ, ਸਾਰੇ ਸ਼ਹਿਰ 'ਚ ਚਾਰ ਚੁਫੇਰੋਂ ਪਏ ਆ, ਸਾਰੇ ਸੰਯੁਕਤ ਮੋਰਚੇ ਦੀ ਕਾਲ ਤੇ ਹਜ਼ਾਰਾਂ ਟਰੈਕਟਰ ਅੱਜ ਬਟਾਲੇ ਸ਼ਹਿਰ ਵਿੱਚ ਜਿਹੜੇ ਵੜੇ।
ਪਰ ਹਰਿਆਣਾ ਸਰਕਾਰ ਨੇ ਰਾਜ ਬੈਰੀਕੇਡ ਲਾਏ, ਲੋਹੇ ਦੇ ਕਿੱਲ ਲਾਤੇ, ਸੜਕਾਂ ਤੇ ਕੱਢ ਤੇ, ਜਿਹੜਾ ਕਿ ਲੋਕਤੰਤਰ ਅਧਿਕਾਰ ਆ ਸਾਡਾ ਸੜਕ ਤੋਂ ਲੰਘਣਾ, ਪਰ ਉਹਨਾਂ ਸੜਕਾਂ ਵੀ ਜਿਹੜੀਆਂ ਨੇ ਉੱਥੇ ਬੰਦ ਕਰਤੀਆਂ ਨੇ, ਕੰਕਰੀਟ ਪਾ ਪਾ ਕੇ ਲਾਤੇ ਆ, ਉਹ ਸਵਾਲ ਆ। ਐਮਐਸਪੀ ਕਿਉਂ ਨਹੀਂ ਦਿੱਤੀ, ਉਹ ਸਵਾਲ ਆ। ਲਖੀਮਪੁਰ ਖੀਰੀ ਵਾਲਾ ਜਿਹੜਾ ਅਹ, ਗੱਡੀ ਥੱਲੇ ਕੁਚਲ ਕੇ ਮਾਰੇ, ਉਹ ਸਵਾਲ ਆ।
ਬਾਕੀ ਹੋਰ ਇਦਾਂ ਹੀ ਅੱਠ ਨੌ ਦਸ ਸਵਾਲ ਨੇ ਜਿਹੜੇ ਬੀਜੇਪੀ ਨੂੰ ਪੁੱਛੇ ਜਾਣਗੇ। ਮਾਰਕੀਟ ਕਮੇਟੀਆਂ ਰੱਦ ਹੋ ਜਾਂਦੀਆਂ ਤੇ ਮੰਡੀ ਸਿਸਟਮ ਖਤਮ, ਉਹਦੇ ਚ ਲੇਬਰ ਜਿਹੜੀ ਕੰਮ ਕਰਦੀ ਉਹ ਖਤਮ, ਜਿਹੜੀ ਟਰਾਂਸਪੋਰਟ ਤੋਂ ਮਾਲ ਚੁੱਕ ਕੇ ਗੋਦਾਮਾਂ ਚ ਲਾਉਂਦੀ ਟਰਾਂਸਪੋਰਟ ਦਾ ਕੰਮ ਖਤਮ, ਫਿਰ ਆੜ੍ਹਤੀ ਸਿਸਟਮ ਖਤਮ ਹੋ ਜਾਏਗਾ। ਉਹਦਾ ਕਾਰਨ ਇਹ ਆ ਵੀ ਜੇ ਮੰਨ ਲਓ ਸਿੱਧਾ ਮਾਲ ਸੈਲੋਆਂ ਤੇ ਜਾਣ ਡਿਆ ਪੈਂਦਾ ਵਾ, ਜਿਹੜਾ ਛੋਟੀ ਛੋਟਾ ਜ਼ਿਮੀਂਦਾਰ ਆ ਵੇਖੋ, ਉਹ ਆਪਣੇ ਘਰੋਂ ਪੈਸੇ ਲੈ ਕੇ ਫਸਲ ਨਹੀਂ ਬੀਜ ਸਕਦਾ। ਉਹਨੇ ਆੜ੍ਹਤੀ ਕੋਲ ਪਹਿਲਾਂ ਐਡਵਾਂਸ ਫੜ ਕੇ ਤੇ ਆਪਣੀ ਫਸਲ ਬੀਜ ਕੇ ਆੜ੍ਹਤੀ ਨੂੰ ਦੇ ਕੇ ਤੇ ਫੇਰ ਜਿਹੜਾ ਆਪਣਾ ਲੈਣ ਦੇਣ ਨਵਾਂ ਪੁਰਾਣਾ ਕਰਨਾ ਹੁੰਦਾ ਵਾ। ਸੈਲੋ ਵਾਲੇ ਜਿਹੜੇ ਆ ਉਹਨਾਂ ਨੇ ਲੈਣ ਦੇਣ ਨਹੀਂ ਕਰਨਾ। ਛੋਟਾ ਜ਼ਿਮੀਂਦਾਰ ਹੀ ਖਤਮ ਹੋ ਜਾਏਗਾ। ਜੇ ਤੁਹਾਨੂੰ ਦੱਸਦਾ ਵਾ ਕਿ ਜੇ ਮੰਡੀ ਸਿਸਟਮ ਖਤਮ ਹੋ ਜਾਂਦਾ ਵਾ ਤੇ ਦੋ ਚਾਰ ਕਿੱਲੇ ਵਾਲਾ ਜ਼ਿਮੀਂਦਾਰ ਆ ਉਹ ਵੀ ਖਤਮ ਹੋ ਜਾਂਦਾ।
ਇਹ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਫੈਸਲਾ ਸੀ ਤੇ ਆਉਣ ਵਾਲੇ ਸਮੇਂ 'ਚ ਸਾਡੀ ਇੱਕ ਇਕਸੁਰਤਾ ਦੇ ਨਾਲ ਅਸੀਂ ਇਹਨਾਂ ਨੂੰ ਸਵਾਲ ਵੀ ਪੁੱਛਾਂਗੇ, ਜਿਹੜੀਆਂ ਸਾਡੀਆਂ ਮੰਗਾਂ ਨੇ ਉਹਦੇ ਆਧਾਰ ਤੇ।
ਵੀ ਇਹ ਜਿਹੜੇ ਬੀਜੇਪੀ ਵਾਲੇ ਆ, ਇਹ ਸਾਡੇ ਪਿੰਡਾਂ 'ਚ ਨਾ ਵੜਨ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਜੇ ਆਉਂਦੇ ਆ, ਸਾਡੇ ਸਵਾਲਾਂ ਦਾ ਜਵਾਬ ਦਿਓ। ਜੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਸਹੀ ਦਿੰਦੇ ਜੇ ਤੇ ਅਸੀਂ ਠੀਕ ਆ, ਨਹੀਂ ਤਾਂ ਅਸੀਂ ਤੁਹਾਡਾ ਵਿਰੋਧ ਕਰਾਂਗੇ, ਅਸੀਂ ਵੋਟਾਂ ਨਹੀਂ ਪੈਣ ਦੇਵਾਂਗੇ।
ਬੇਨਤੀ ਕਰ ਰਹੇ ਹਾਂ ਵੀ ਭਾਜਪਾ ਨੂੰ ਬਿਲਕੁਲ ਵੋਟਾਂ ਨਾ ਪਾਓ, ਕਿਉਂਕਿ ਜੇ ਭਾਜਪਾ ਆ ਗਈ ਇਹਨੇ ਸਾਡਾ ਬਹੁਤ ਨੁਕਸਾਨ ਕਰਨਾ। ਅੱਗੇ ਵੀ ਸਾਡੇ ਸਾਢੇ ਸੱਤ ਸੌ ਕਿਸਾਨ ਦਿੱਲੀ ਅੰਦੋਲਨ 'ਚ ਸ਼ਹੀਦ ਕਰਤਾ ਸੀ ਤੇ ਹੁਣ ਸਾਡੇ ਜਿਹੜੇ ਕਿਸਾਨ ਆ ਫਿਰ ਦਿੱਲੀ ਨੂੰ ਜਾ ਰਹੇ ਸੀ, ਜਿਹਦੇ ਜਿਹਨਾਂ ਸ਼ਾਂਤਮਈ ਢੰਗ ਨਾਲ ਜਾ ਰਹੇ ਸੀ, ਜਿਨ੍ਹਾਂ ਨੂੰ ਇਹਨਾਂ ਨੇ ਰਸਤੇ ਵਿੱਚ ਰੋਕ ਕੇ ਸਾਡਾ ਇੱਕ ਸ਼ੁਭਕਰਨ ਵੀਰ ਨੂੰ ਉੱਥੇ ਸ਼ਹੀਦ ਕੀਤਾ।
ਜਿਹੜਾ ਕਿ ਲੋਕਤੰਤਰ ਅਧਿਕਾਰ ਆ ਸਾਡਾ ਸੜਕ ਤੋਂ ਲੰਘਣਾ, ਪਰ ਉਹਨਾਂ ਸੜਕਾਂ ਵੀ ਜਿਹੜੀਆਂ ਨੇ ਉੱਥੇ ਬੰਦ ਕਰਤੀਆਂ ਨੇ, ਕੰਕਰੀਟ ਪਾ ਪਾ ਕੇ ਲਾਤੇ ਆ, ਉਹ ਸਵਾਲ ਆ। ਐਮਐਸਪੀ ਕਿਉਂ ਨਹੀਂ ਦਿੱਤੀ, ਉਹ ਸਵਾਲ ਆ। ਲਖੀਮਪੁਰ ਖੀਰੀ ਵਾਲਾ ਜਿਹੜਾ ਗੱਡੀ ਥੱਲੇ ਕੁਚਲ ਕੇ ਮਾਰੇ, ਉਹ ਸਵਾਲ ਆ। ਬਾਕੀ ਹੋਰ ਇਦਾਂ ਹੀ ਅੱਠ ਨੌ ਦਸ ਸਵਾਲ ਨੇ ਜਿਹੜੇ ਬੀਜੇਪੀ ਨੂੰ ਪੁੱਛੇ ਜਾਣਗੇ।
ਅੱਜ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਸਾਰੇ ਜਥੇਬੰਦੀਆਂ ਇਕੱਠੇ ਹੋ ਕੇ BATALA ਸ਼ਹਿਰ 'ਚ ਮਾਰਚ ਕਰ ਰਹੇ ਹਾਂ, ਟਰੈਕਟਰ ਮਾਰਚ। ਕਿਉਂ ਜੋ ਜੇ ਬੀਜੇਪੀ ਸਰਕਾਰ ਨੇ ਸਾਡੇ ਕਿਸਾਨਾਂ ਨੂੰ ਦੁੱਖ ਦਿੱਤਾ, ਕੋਈ ਮੰਗ ਨਹੀਂ ਮੰਗੀ, ਕੋਈ ਕੁਛ ਨਹੀਂ ਕੀਤਾ, ਹੁਣ ਇਹ ਵੋਟਾਂ ਲੈਣ ਆ ਗਏ ਆ। ਸੋ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਇਹ ਜਿਹੜੇ ਬੀਜੇਪੀ ਵਾਲੇ ਆ, ਇਹ ਸਾਡੇ ਪਿੰਡਾਂ 'ਚ ਨਾ ਵੜਨ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਜੇ ਆਉਂਦੇ ਆ, ਸਾਡੇ ਸਵਾਲਾਂ ਦਾ ਜਵਾਬ ਦਿਓ। ਜੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਸਹੀ ਦਿੰਦੇ ਜੇ ਤੇ ਅਸੀਂ ਠੀਕ ਆ, ਨਹੀਂ ਤਾਂ ਅਸੀਂ ਤੁਹਾਡਾ ਵਿਰੋਧ ਕਰਾਂਗੇ, ਅਸੀਂ ਵੋਟਾਂ ਨਹੀਂ ਪੈਣ ਦੇਵਾਂਗੇ।
ਕਿਵੇਂ ਅੱਜ ਲੱਗਦਾ ਅੱਜ ਹਾਲਾਤ ਕੀ ਬਣ ਗਏ ਕਿ ਟਰੈਕਟਰ ਹੀ ਸੜਕਾਂ ਤੇ ਚਾੜਨੇ ਪਏ?
ਕਿਉਂਕਿ ਜੇ ਜਿਹੜਾ ਟਰੈਕਟਰ ਆ ਉਹ ਸਾਡਾ ਕਿਸਾਨ ਦਾ ਪੁੱਤਰ ਵਾ, ਇਹ ਕਰਕੇ ਅਸੀਂ ਅੱਜ ਭਾਜਪਾ ਦੇ ਵਿਰੋਧ ਵਿੱਚ, ਕਿਉਂਕਿ ਇਹਨਾਂ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਉਹ ਵਾਅਦੇ ਤੋਂ ਮੁਕਰ ਕੇ, ਇਹ ਕਰਕੇ ਆਪਾਂ ਹਜ਼ਾਰਾਂ ਟਰੈਕਟਰ ਲੈ ਕੇ ਅੱਜ ਜਿਹੜੇ ਸ਼ਹਿਰਾਂ ਵਿੱਚ ਆ ਉਹ ਮਾਰਚ ਕਰ ਰਹੇ ਆ ਤੇ ਬੇਨਤੀ ਕਰ ਰਹੇ ਹਾਂ ਵੀ ਭਾਜਪਾ ਨੂੰ ਬਿਲਕੁਲ ਵੋਟਾਂ ਨਾ ਪਾਓ, ਕਿਉਂਕਿ ਜੇ ਭਾਜਪਾ ਆ ਗਈ ਇਹਨੇ ਸਾਡਾ ਬਹੁਤ ਨੁਕਸਾਨ ਕਰਨਾ। ਅੱਗੇ ਵੀ ਸਾਡੇ ਸਾਢੇ ਸੱਤ ਸੌ ਕਿਸਾਨ ਦਿੱਲੀ ਅੰਦੋਲਨ 'ਚ ਸ਼ਹੀਦ ਕਰਤਾ ਸੀ ਤੇ ਹੁਣ ਸਾਡੇ ਜਿਹੜੇ ਕਿਸਾਨ ਆ ਫਿਰ ਦਿੱਲੀ ਨੂੰ ਜਾ ਰਹੇ ਸੀ, ਤੇ ਜਿਹੜਾ ਸ਼ਾਂਤਮਈ ਢੰਗ ਨਾਲ ਜਾ ਰਹੇ ਸੀ, ਜਿਨ੍ਹਾਂ ਨੂੰ ਇਹਨਾਂ ਨੇ ਰਸਤੇ ਵਿੱਚ ਰੋਕ ਕੇ ਸਾਡਾ ਇੱਕ ਸ਼ੁਭਕਰਨ ਵੀਰ ਨੂੰ ਉੱਥੇ ਸ਼ਹੀਦ ਕੀਤਾ। ਜੇ ਕਹਿੰਦੇ ਦਿੱਲੀ ਸਾਡੀ ਆ ਤੇ ਪਿੰਡ ਤੇ ਸ਼ਹਿਰ ਸਾਡੇ ਆ, ਇਹਨਾਂ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਤਾਂ ਆਪਾਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ।
ਅੱਜ ਕਿੰਨੀ ਗਿਣਤੀ ਦੇ ਵਿੱਚ ਟਰੈਕਟਰ?
ਇਹ ਹਜ਼ਾਰਾਂ ਹੀ ਟਰੈਕਟਰ ਵਾ, ਸਾਰੇ ਸ਼ਹਿਰ 'ਚ ਚਾਰ ਸਵੇਰੋਂ ਪਏ ਆ, ਸਾਰੇ ਸੰਯੁਕਤ ਮੋਰਚੇ ਦੀ ਕਾਲ ਤੇ ਹਜ਼ਾਰਾਂ ਟਰੈਕਟਰ ਅੱਜ ਬਟਾਲੇ ਸ਼ਹਿਰ ਵਿੱਚ ਜਿਹੜੇ ਵੜੇ।
ਹਰਿਆਣਾ ਸਰਕਾਰ ਨੇ ਰਾਜ ਬੈਰੀਕੇਡ ਲਾਏ, ਲੋਹੇ ਦੇ ਕਿੱਲ ਲਾ ਤੇ ਸੜਕਾਂ ਤੇ ਗੱਡ ਤੇ, ਜਿਹੜਾ ਕਿ ਲੋਕਤੰਤਰ ਅਧਿਕਾਰ ਆ ਸਾਡਾ ਸੜਕ ਤੋਂ ਲੰਘਣਾ, ਪਰ ਉਹਨਾਂ ਸੜਕਾਂ ਵੀ ਜਿਹੜੀਆਂ ਨੇ ਉੱਥੇ ਬੰਦ ਕਰਤੀਆਂ ਨੇ, ਕੰਕਰੀਟ ਪਾ ਪਾ ਕੇ ਲਾਤੇ ਆ। ਉਹ ਸਵਾਲ ਆ, ਐਮਐਸਪੀ ਕਿਉਂ ਨਹੀਂ ਦਿੱਤੀ, ਉਹ ਸਵਾਲ ਆ। ਲਖੀਮਪੁਰ ਖੀਰੀ ਵਾਲਾ ਜਿਹੜਾ ਗੱਡੀ ਥੱਲੇ ਕੁਚਲ ਕੇ ਮਾਰੇ, ਉਹ ਸਵਾਲ ਆ। ਬਾਕੀ ਹੋਰ ਇਦਾਂ ਹੀ ਅੱਠ ਨੌ ਦਸ ਸਵਾਲ ਨੇ ਜਿਹੜੇ ਬੀਜੇਪੀ ਨੂੰ ਪੁੱਛੇ ਜਾਣਗੇ। ਮਾਰਕੀਟ ਕਮੇਟੀਆਂ ਰੱਦ ਹੋ ਜਾਂਦੀਆਂ ਤੇ ਮੰਡੀ ਸਿਸਟਮ ਖਤਮ, ਉਹਦੇ ਚ ਲੇਬਰ ਜਿਹੜੀ ਕੰਮ ਕਰਦੀ ਉਹ ਖਤਮ, ਜਿਹੜੀ ਟਰਾਂਸਪੋਰਟ ਤੋਂ ਮਾਲ ਚੁੱਕ ਕੇ ਗੋਦਾਮਾਂ ਚ ਲਾਉਂਦੀ ਟਰਾਂਸਪੋਰਟ ਦਾ ਕੰਮ ਖਤਮ, ਫਿਰ ਆੜ੍ਹਤੀ ਸਿਸਟਮ ਖਤਮ ਹੋ ਜਾਏਗਾ। ਉਹਦਾ ਕਾਰਨ ਇਹ ਆ ਵੀ ਜੇ ਮੰਨ ਲਓ ਸਿੱਧਾ ਮਾਲ ਸੈਲੋਆਂ ਤੇ ਜਾਣ ਡਿਆ ਪੈਂਦਾ ਵਾ, ਜਿਹੜਾ ਛੋਟੀ ਛੋਟਾ ਜ਼ਿਮੀਂਦਾਰ ਆ ਵੇਖੋ, ਉਹ ਆਪਣੇ ਘਰੋਂ ਪੈਸੇ ਲੈ ਕੇ ਫਸਲ ਨਹੀਂ ਬੀਜ ਸਕਦਾ। ਉਹਨੇ ਆੜ੍ਹਤੀ ਕੋਲ ਪਹਿਲਾਂ ਐਡਵਾਂਸ ਫੜ ਕੇ ਤੇ ਆਪਣੀ ਫਸਲ ਬੀਜ ਕੇ ਆੜ੍ਹਤੀ ਨੂੰ ਦੇ ਕੇ ਤੇ ਫੇਰ ਜਿਹੜਾ ਆਪਣਾ ਲੈਣ ਦੇਣ ਨਵਾਂ ਪੁਰਾਣਾ ਕਰਨਾ ਹੁੰਦਾ ਵਾ। ਸੈਲੋ ਵਾਲੇ ਜਿਹੜੇ ਆ ਉਹਨਾਂ ਨੇ ਲੈਣ ਦੇਣ ਨਹੀਂ ਕਰਨਾ, ਛੋਟਾ ਜ਼ਿਮੀਂਦਾਰ ਹੀ ਖਤਮ ਹੋ ਜਾਏਗਾ। ਜੇ ਤੁਹਾਨੂੰ ਦੱਸਦਾ ਵਾ ਕਿ ਜੇ ਮੰਡੀ ਸਿਸਟਮ ਖਤਮ ਹੋ ਜਾਂਦਾ ਵਾ ਤੇ ਦੋ ਚਾਰ ਕਿੱਲੇ ਵਾਲਾ ਜ਼ਿਮੀਂਦਾਰ ਆ ਉਹ ਵੀ ਖਤਮ ਹੋ ਜਾਂਦਾ।
ਇਹ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਫੈਸਲਾ ਸੀ ਤੇ ਆਉਣ ਵਾਲੇ ਸਮੇਂ 'ਚ ਸਾਡੀ ਇੱਕ ਇਕਸੁਰਤਾ ਦੇ ਨਾਲ ਅਸੀਂ ਇਹਨਾਂ ਨੂੰ ਸਵਾਲ ਵੀ ਪੁੱਛਾਂਗੇ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਦੇ ਆਧਾਰ ਤੇ।